ਅੱਜ ਖਾਲਸਾ ਜੀ ਅਫਸੋਸ ਵੀ ਹੁੰਦਾ ਕਿ ਜੇ ਸਾਡੇ ਆਪਣੇ ਗਦਾਰੀ ਨਾ ਕਰਦੇ ਤੇ ਕਦੇ ਸਾਡੇ ਗੁੱਟਾਂ ਨੂੰ, ਸਾਡੇ ਡੌਲਿਆਂ ਨੂੰ ਕੋਹੇ ਨੂਰ ਦੇ ਹੀਰੇ ਬੱਝੇ ਸੀ। ਕਦੇ ਇੱਕ ਲੱਖ ਪੰਤਾਲੀ ਹਜ਼ਾਰ ਮਰਬਾ ਮੀਲ ਤੱਕ ਸਾਡਾ ਆਪਣਾ ਰਾਜ ਸੀ। ਮਾਣ ਮਹਿਸੂਸ ਕਰੋ, ਕਦੇ ਸਿੱਖਾਂ ਨੂੰ ਦਰਿਆ ਸਤਲੁਜ ਤੋਂ ਲੈ ਕੇ ਆਓ ਦਰਾ ਖੈਬਰ ਤੱਕ ਸਲਾਮਾਂ ਹੁੰਦੀਆਂ ਸੀ। ਦਰਾ ਖੈਬਰ ਕੀ ਹੈ? ਦਰਾ ਖੈਬਰ ਖਾਲਸਾ ਜੀ ਅਫਗਾਨਿਸਤਾਨ ਦਾ ਉਹ ਰਾਹ ਸੀ ਜਿੱਥੋਂ ਆ ਕੇ ਵਿਦੇਸ਼ੀ ਹਮਲਾਵਰ ਇੱਥੇ ਭਾਰਤ ਨੂੰ ਲੁੱਟਦੇ ਰਹੇ, ਜਿੱਥੋਂ ਤੈਮੂਰ ਲੰਘ ਕੇ ਆਇਆ, ਜਿੱਥੋਂ ਗਜਨੀ ਲੰਘ ਕੇ ਆਇਆ। ਉਹ ਗਜਨੀ ਜਿਹਨੇ ਲੋਕਾਂ ਨੂੰ ਲੁੱਟਿਆ ਵੀ, ਕੁੱਟਿਆ ਵੀ, ਇੱਥੋਂ ਦੇ ਹੁਸਨ ਨੂੰ ਬੰਨਿਆ, ਬਹੁ ਬੇਟੀਆਂ ਨੂੰ ਬੰਨ੍ਹ ਕੇ ਗਜਨੀ ਦੇ ਬਾਜ਼ਾਰਾਂ ਵਿੱਚ ਟਕੇ ਟਕੇ ਤੇ ਵੇਚਿਆ। ਤੇ ਜੇ ਰਾਹ ਕਿਸੇ ਨੇ ਬੰਦ ਕੀਤਾ ਵਾ ਨਾ, ਤੇ ਉਹ ਸਾਡੇ ਵੱਡ ਵਡੇਰੇ ਦੇ ਹਿੱਸੇ ਆਇਆ ਹੈ, ਜਿਸ ਜਰਨੈਲ ਦੀ ਬਾਬਤ ਅੰਗਰੇਜ਼ਾਂ ਨੇ ਲਿਖਿਆ। ਵੇਖੋ, ਸਾਡੇ ਆਪਣੇ ਇਤਿਹਾਸਕਾਰਾਂ ਨੇ ਤੇ ਸਾਡਿਆਂ ਦੀਆਂ ਸਿਫਤਾਂ ਕਰਨੀਆਂ ਹੀ ਆ, ਪਰ ਅੰਗਰੇਜ਼ ਕੀ ਕਹਿੰਦਾ? ਉਹ ਦੁਨੀਆ ਵਾਲਿਓ, ਜੇ ਕਿਤੇ ਕੁਦਰਤ ਰਾਣੀ ਨਲੂਏ ਸਰਦਾਰ ਨੂੰ ਜ਼ਿੰਦਗੀ ਦੇ ਬਹੁਤੇ ਨਹੀਂ, ਭਾਵੇਂ ਪੰਜ ਸਾਲ ਹੀ ਹੋੜ ਦਿੰਦੀ, ਜਿੰਨੀ ਫੁਰਤੀ ਦੇ ਨਾਲ ਨਲੂਆ ਅਫਗਾਨਿਸਤਾਨ ਨੂੰ ਵਧਿਆ ਸੀ, ਕਹਿੰਦਾ ਮੈਂ ਸੱਚ ਕਹਿਣਾ, ਇੱਕ ਦਿਨ ਹਰੀ ਸਿੰਘ ਨਲੂਏ ਨੇ ਸਿੱਖ ਰਾਜ ਦੇ ਝੰਡੇ ਯੂਰਪ ਤੱਕ ਗੱਡ ਕੇ ਆਉਣੇ ਸੀ। ਪਰ ਅਫਸੋਸ, ਕੱਲਾ ਸ਼ੇਰ ਨਹੀਂ ਚਿਖਾ ਦੇ ਵਿੱਚ ਸੜਿਆ, ਸੜ ਗਈ ਤਕਦੀਰ ਪੰਜਾਬੀਆਂ
ਪੰਜਾਬੀਆਂ ਦੀ।